ਸਤਿ ਸ਼੍ਰੀ ਅਕਾਲ ਜੀ। ਵੇਖ ਬਹੂ, ਹੁਣ ਤੂੰ ਇਸ ਘਰ ਦੀ ਇੱਜ਼ਤ ਆ। ਘਰ ਵਿੱਚ ਚਾਰ ਭਾਂਡੇ ਹੋਣੇ ਹੋਣਗੇ ਤਾਂ ਖੜਕਣਗੇ ਹੀ ਨਾ, ਉਹਨਾਂ ਦੇ ਖੜਕਣ ਨਾਲ ਆਵਾਜ਼ ਵੀ ਆਵੇਗੀ। ਪਰ ਇੱਕ ਚੰਗੀ ਸੰਸਕਾਰੀ ਬਹੂ ਦਾ ਫਰਜ਼ ਹੁੰਦਾ ਆ ਕਿ ਘਰ ਦੀਆਂ ਗੱਲਾਂ ਘਰ ਤੱਕ ਹੀ ਰੱਖੇ। ਤੂੰ ਸਮਝ ਰਹੀ ਆ ਨਾ ਮੈਂ ਕੀ ਕਹਿਣਾ ਚਾਹ ਰਹੀ ਆ? ਤੈਨੂੰ ਇੱਥੇ ਕੋਈ ਗੱਲ ਪਸੰਦ ਨਾ ਆਵੇ ਤਾਂ ਉਹਦੀ ਕੜਵਾਹਟ ਨੂੰ ਆਪਣੇ ਪੇਕਿਆਂ ਤੱਕ ਨਾ ਲੈ ਕੇ ਜਾਈਂ। ਘਰ ਦੇ ਕਿਸੇ ਵੀ ਮੈਂਬਰ ਦੀ ਕਮਜ਼ੋਰੀ ਨੂੰ ਜੱਗ ਜ਼ਾਹਿਰ ਨਾ ਕਰੀਂ। ਸਹੁਰਿਆਂ ਦੀਆਂ ਗੱਲਾਂ ਆਪਣੇ ਪੇਕਿਆਂ ਵਿੱਚ ਜਾਂ ਆਪਣੇ ਜਾਣਨ ਪਹਿਚਾਨਣ ਵਾਲਿਆਂ ਨਾਲ ਭੁੱਲ ਕੇ ਵੀ ਨਾ ਕਰਨਾ। ਹੁਣ ਸਹੁਰਾ ਘਰ ਹੀ ਤੇਰਾ ਅਸਲੀ ਘਰ ਆ, ਵਾਰ-ਵਾਰ ਬੇਵਜ੍ਹਾ ਪੇਕੇ ਆਉਣ ਜਾਣ ਦੀ ਜਿੱਦ ਨਾ ਕਰੀਂ। ਤੇ ਹਾਂ ਬਹੂ, ਆਪਣੇ ਪਤੀ ਦੀ ਕਮਾਈ ਨੂੰ ਧਿਆਨ ਵਿੱਚ ਰੱਖ ਕੇ ਖਰਚ ਕਰੀਂ। ਜੇ ਪੈਸਿਆਂ ਦੇ ਮਾਮਲੇ ਵਿੱਚ ਸਮਝਦਾਰ ਨਹੀਂ ਰਹੇਂਗੀ ਤਾਂ ਇਹ ਤੈਨੂੰ ਬਾਅਦ ਵਿੱਚ ਬਹੁਤ ਮਹਿੰਗਾ ਪੈ ਸਕਦਾ ਆ। ਕੁਲਦੀਪ ਜੀ ਨੇ ਆਪਣੀ ਨਵੀਂ ਨਵੇਲੀ ਬਹੂ ਕਵਲ ਨੂੰ ਸਮਝਾਉਂਦੇ ਹੋਏ ਕਿਹਾ। ਸੰਸਕਾਰੀ ਬਹੂ ਕਵਲ ਨੇ ਵੀ ਸੱਸ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੇ ਹੋਏ ਜੀ ਮੰਮੀ ਜੀ ਕਹਿ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਅੱਜ ਹੀ ਤਾਂ ਕਵਲ ਨੇ ਸਹੁਰਿਆਂ ਦੀ ਦਹਲੀਜ਼ ਤੇ ਕਦਮ ਰੱਖਿਆ ਸੀ, ਕੁਲਦੀਪ ਜੀ ਦੀ ਇਕਲੌਤੀ ਬਹੂ ਬਣ ਕੇ। ਕੁਲਦੀਪ ਜੀ ਦੇ ਪਤੀ ਰਣਧੀਰ ਜੀ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦੇ ਸੀ। ਉਹਨਾਂ ਦੀ ਬੇਟੀ ਰਾਜਵੀਰ ਦਾ ਵਿਆਹ ਦੋ ਸਾਲ ਪਹਿਲਾਂ ਹੀ ਹੋ ਚੁੱਕਿਆ ਸੀ। ਉਹ ਵੀ ਆਪਣੇ ਸਹੁਰਿਆਂ ਵਿੱਚ ਖੁਸ਼ ਸੀ। ਕੁਲਦੀਪ ਜੀ ਦਾ ਬੇਟਾ ਜਾਨੀ ਕਵਲ ਦਾ ਪਤੀ ਆਕਾਸ਼ ਇੰਜੀਨੀਅਰ ਸੀ, ਜੋ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦਾ ਸੀ। ਕਵਲ ਤੇ ਆਕਾਸ਼ ਦੀ ਅਰੇਂਜ ਮੈਰਿਜ ਸੀ, ਜੋ ਕਿਸੇ ਰਿਸ਼ਤੇਦਾਰ ਨੇ ਤੈਅ ਕਰਵਾਈ ਸੀ। ਕਵਲ ਦੇ ਪਿਤਾ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਵਿਆਹ ਤੇ ਖਰਚ ਕੀਤਾ ਸੀ। ਬਰਾਤੀਆਂ ਦੀ ਆਓ ਭਗਤ ਤੇ ਲੈਣ ਦੇਣ ਵਿੱਚ ਕਿਸੇ ਗੱਲ ਦੀ ਕੋਈ ਕਮੀ ਨਹੀਂ ਰੱਖੀ ਸੀ। ਕਵਲ ਦੀ ਮੰਮੀ ਇੱਕ ਘਰੇਲੂ ਔਰਤ ਸੀ। ਕਵਲ ਦੀ ਇੱਕ ਛੋਟੀ ਭੈਣ ਸੀ ਜੋ ਹਜੇ ਕਾਲਜ ਵਿੱਚ ਪੜ੍ਹਦੀ ਸੀ। ਸੱਸ ਬਹੂ ਦਾ ਰਿਸ਼ਤਾ ਬੇਹੱਦ ਨਾਜ਼ੁਕ ਹੁੰਦਾ ਆ। ਇਹਦੇ ਵਿੱਚ ਕਈ ਉਤਾਰ ਚੜ੍ਹਾਅ ਆਉਂਦੇ ਆ। ਕਈ ਵਾਰ ਸਥਿਤੀ ਸੁਲਝ ਜਾਂਦੀ ਆ ਤੇ ਕਦੀ-ਕਦੀ ਕਿਸੇ ਇੱਕ ਦਾ ਵਿਹਾਰ ਸਥਿਤੀ ਨੂੰ ਬਿਹਤਰ ਬਣਾਉਣ ਵਿੱਚ ਰੁਕਾਵਟ ਹੁੰਦਾ ਆ। ਕਵਲ ਨਵੇਂ ਮਾਹੌਲ ਵਿੱਚ ਆਪਣੇ ਆਪ ਨੂੰ ਐਡਜਸਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਉਹਨੇ ਆਪਣੀ ਸੱਸ ਦੀ ਗੱਲ ਦੀ ਗੰਢ ਬੰਨ੍ਹ ਲਈ ਸੀ। ਸਹੁਰਿਆਂ ਦੀ ਕੋਈ ਵੀ ਪਰੇਸ਼ਾਨੀ ਦਾ ਜ਼ਿਕਰ ਉਹ ਆਪਣੇ ਪੇਕੇ ਵਿੱਚ ਨਹੀਂ ਕਰਦੀ ਸੀ। ਉਹ ਸਹੁਰਿਆਂ ਨੂੰ ਆਪਣਾ ਘਰ ਤੇ ਸਹੁਰੇ ਵਾਲਿਆਂ ਨੂੰ ਆਪਣਾ ਸਮਝ ਰਹੀ ਸੀ। ਇਧਰ ਕੁਝ ਦਿਨਾਂ ਤੋਂ ਕੁਲਦੀਪ ਜੀ ਕੁਝ ਉਦਾਸ ਦਿਖ ਰਹੀ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਕੋਈ ਚਿੰਤਾ ਖਾਈ ਜਾ ਰਹੀ ਆ।
ਕੀ ਹੋਇਆ ਮੰਮੀ ਜੀ, ਕੀ ਕੋਈ ਗੱਲ ਆ? ਤੁਸੀਂ ਕੁਝ ਦਿਨਾਂ ਤੋਂ ਪਰੇਸ਼ਾਨ ਲੱਗ ਰਹੇ ਹੋ। ਕਵਲ ਨੇ ਇੱਕ ਦਿਨ ਆਪਣੀ ਸੱਸ ਨੂੰ ਉਹਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ। ਹੁਣ ਤੇਰੇ ਕੋਲੋਂ ਕੀ ਲੁਕਾਵਾਂ ਬਹੂ, ਮੇਰੀ ਬੇਟੀ ਰਾਜਵੀਰ ਤੇ ਦਮਾਦ ਜੀ ਬਹੁਤ ਪਰੇਸ਼ਾਨੀਆਂ ਵਿੱਚੋਂ ਗੁਜ਼ਰ ਰਹੇ ਆ। ਦਮਾਦ ਜੀ ਦੀ ਨੌਕਰੀ ਚਲੀ ਗਈ ਆ। ਇਹ ਗੱਲ ਕਵਲ ਦੇ ਪਤੀ ਆਕਾਸ਼ ਨੂੰ ਪਤਾ ਸੀ, ਪਰ ਉਹਨੇ ਆਪਣੀ ਮਾਂ ਦੇ ਕਹਿਣ ਤੇ ਕਵਲ ਨੂੰ ਕੁਝ ਨਹੀਂ ਦੱਸਿਆ ਸੀ। ਕੁਲਦੀਪ ਜੀ ਨੇ ਆਪਣੇ ਬੇਟੇ ਨੂੰ ਕਿਹਾ ਸੀ, ਬੇਟਾ ਹੁਣੇ-ਹੁਣੇ ਕਵਲ ਇਸ ਘਰ ਦੀ ਬਹੂ ਬਣੀ ਆ, ਉਹਦੇ ਨਾਲ ਹਜੇ ਘਰ ਦੀਆਂ ਗੱਲਾਂ ਨਾ ਕਰੀਂ, ਸਹੀ ਨਹੀਂ ਰਹੇਗਾ। ਬੇਗਾਨੇ ਘਰ ਤੋਂ ਆਈ ਆ, ਪਤਾ ਨਹੀਂ ਉਹਦਾ ਸੁਭਾਅ ਕਿੱਦਾਂ ਦਾ ਆ, ਕਿਤੇ ਉਹ ਪਲ-ਪਲ ਦੀ ਖਬਰ ਆਪਣੇ ਪੇਕਿਆਂ ਨੂੰ ਨਾ ਦੇ ਦੇਵੇ। ਕੁਲਦੀਪ ਜੀ ਅਕਸਰ ਬੇਟੇ ਨੂੰ ਕਹਿੰਦੀ ਸੀ, ਕੋਈ ਵੀ ਰਾਜ ਕਿਸੇ ਖਾਸ ਦੋਸਤ ਨੂੰ ਵੀ ਨਹੀਂ ਦੱਸਣਾ ਚਾਹੀਦਾ, ਕਿਉਂਕਿ ਖਾਸ ਦੋਸਤ ਦਾ ਵੀ ਕੋਈ ਖਾਸ ਦੋਸਤ ਹੁੰਦਾ ਆ। ਪਰ ਅੱਜ ਉਹਨਾਂ ਨੇ ਆਪਣੀ ਬਹੂ ਕਵਲ ਦੀ ਮਾਸੂਮੀਅਤ ਵੇਖ ਕੇ ਆਪਣੇ ਦਿਲ ਦਾ ਬੋਝ ਹਲਕਾ ਕਰ ਲਿਆ। ਵੈਸੇ ਦਮਾਦ ਜੀ ਨਵੀਂ ਨੌਕਰੀ ਤਾਂ ਲੱਭ ਰਹੇ ਆ, ਹਜੇ ਘਰ ਦੇ ਸਾਰੇ ਖਰਚੇ ਦਮਾਦ ਜੀ ਦੇ ਵੱਡੇ ਭਰਾ ਨੇ ਚੁੱਕਿਆ ਹੋਇਆ ਆ। ਇਸ ਗੱਲ ਦਾ ਫਾਇਦਾ ਚੁੱਕਦੇ ਹੋਏ ਰਾਜਵੀਰ ਦੀ ਜਠਾਣੀ ਨੇ ਤਾਂ ਰਾਜਵੀਰ ਨੂੰ ਨੌਕਰੀ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਆ। ਸਾਰੇ ਘਰ ਦਾ ਕੰਮ ਉਹਦੇ ਤੇ ਸੁੱਟ ਕੇ ਖੁਦ ਆਰਾਮ ਫਰਮਾ ਰਹੀ ਆ। ਵਿਚਾਰੀ ਮੇਰੀ ਬੱਚੀ। ਇੰਨਾ ਕਹਿੰਦੇ ਕਹਿੰਦੇ ਕੁਲਦੀਪ ਜੀ ਰੋ ਪਏ। ਸਾਰਾ ਕੁਝ ਠੀਕ ਹੋ ਜਾਵੇਗਾ ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ ਤੇ ਸਾਰੇ ਦਿਨ ਇੱਕ ਸਮਾਨ ਨਹੀਂ ਰਹਿੰਦੇ। ਜੇ ਰਾਜਵੀਰ ਦੀਦੀ ਚਾਹੇ ਤਾਂ ਆਪਾਂ ਪੈਸਿਆਂ ਦੀ ਮਦਦ ਕਰ ਸਕਦੇ ਹਾਂ, ਕਵਲ ਨੇ ਕਿਹਾ। ਨਹੀਂ ਨਹੀਂ ਬਹੂ, ਦਮਾਦ ਜੀ ਨੂੰ ਚੰਗਾ ਨਹੀਂ ਲੱਗੇਗਾ ਸਾਡੀ ਮਦਦ ਲੈਣਾ। ਬਸ ਪੁੱਤ, ਇਸ ਗੱਲ ਦਾ ਜ਼ਿਕਰ ਤੂੰ ਕਿਸੇ ਨਾਲ ਨਾ ਕਰੀਂ, ਆਪਣੇ ਪੇਕਿਆਂ ਵਿੱਚ ਵੀ ਨਹੀਂ। ਤੇਰੀ ਨਨਾਣ ਤੇ ਭਾਜੀ ਦੇ ਸਨਮਾਨ ਨੂੰ ਠੇਸ ਪਹੁੰਚੇਗੀ, ਕੁਲਦੀਪ ਜੀ ਨੇ ਕਿਹਾ। ਜੀ ਮੰਮੀ ਜੀ, ਤੁਸੀਂ ਨਿਸ਼ਚਿੰਤ ਰਹੋ, ਇਹ ਮੇਰਾ ਘਰ ਆ, ਇੱਥੋਂ ਦੀ ਹਰ ਪਰੇਸ਼ਾਨੀ ਮੇਰੀ ਆਪਣੀ ਆ। ਮੈਂ ਇਸ ਗੱਲ ਦਾ ਜ਼ਿਕਰ ਕਿਸੇ ਨਾਲ ਵੀ ਨਹੀਂ ਕਰੂੰਗੀ, ਕਵਲ ਨੇ ਕਿਹਾ। ਕੁਝ ਦਿਨਾਂ ਬਾਅਦ ਕੁਲਦੀਪ ਜੀ ਆਪਣੇ ਛੋਟੇ ਭਰਾ ਨਾਲ ਫੋਨ ਤੇ ਗੱਲ ਕਰ ਰਹੀ ਸੀ। ਫੋਨ ਕੱਟਦੇ ਹੀ ਉਹ ਆਪਣੇ ਸਿਰ ਤੇ ਹੱਥ ਰੱਖਦੇ ਹੋਏ ਕਹਿਣ ਲੱਗੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਨਾ ਜਾਣੇ ਕੀ ਹੋ ਗਿਆ ਆ, ਮਾਂ ਪਿਓ ਦੀ ਇੱਜ਼ਤ ਦਾ ਜ਼ਰਾ ਵੀ ਧਿਆਨ ਨਹੀਂ ਰਿਹਾ ਉਹਨਾਂ ਨੂੰ। ਕਿੱਥੇ ਕਮੀ ਰਹਿ ਗਈ ਆ ਮਾਂ ਪਿਓ ਦੇ ਸੰਸਕਾਰਾਂ ਵਿੱਚ? ਕੀ ਹੋਇਆ, ਇਵੇਂ ਦਾ ਕੀ ਹੋ ਗਿਆ ਜੋ ਤੂੰ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੋਸ ਰਹੀ ਆ? ਕੁਲਦੀਪ ਜੀ ਦੇ ਪਤੀ ਬੋਲੇ। ਮੇਰੇ ਛੋਟੇ ਭਰਾ ਦਾ ਫੋਨ ਆਇਆ ਸੀ। ਉਹਦੀ ਬੇਟੀ ਜਿਹਨੂੰ ਉਹਨੇ ਪੜ੍ਹਨ ਦੇ ਲਈ ਮੁੰਬਈ ਭੇਜਿਆ ਸੀ, ਛੇ ਮਹੀਨੇ ਤੋਂ ਮਾਂ-ਪਿਓ ਨੂੰ ਧੋਖੇ ਵਿੱਚ ਰੱਖ ਕੇ ਇੱਕ ਮੁੰਡੇ ਨਾਲ ਰਹਿ ਰਹੀ ਸੀ। ਜਿਵੇਂ ਹੀ ਮੇਰੇ ਭਰਾ ਨੂੰ ਪਤਾ ਲੱਗਿਆ, ਉਹ ਕੁੜੀ ਨੂੰ ਵਾਪਸ ਲੈ ਆਇਆ। ਪੜ੍ਹਾਈ ਲਿਖਾਈ ਸਾਰਾ ਕੁਝ ਛੁਡਵਾ ਦਿੱਤਾ ਉਹਦਾ। ਜਦੋਂ ਬੱਚੇ ਇਦਾਂ ਦੇ ਨਲਾਇਕ ਨਿਕਲ ਜਾਣ ਤਾਂ ਇਵੇਂ ਹੀ ਕਰਨਾ ਪਵੇਗਾ। ਦੱਸੋ, ਪੜ੍ਹਨ ਲਿਖਣ ਦੀ ਉਮਰ ਵਿੱਚ ਦਸ ਸਾਲ ਵੱਡੇ ਮੁੰਡੇ ਦੇ ਨਾਲ, ਥੂ ਥੂ, ਮੈਨੂੰ ਤਾਂ ਕਹਿੰਦੇ ਹੋਏ ਵੀ ਸ਼ਰਮ ਆ ਰਹੀ ਆ, ਕੁਲਦੀਪ ਜੀ ਬੋਲੀ।
ਕੁਲਦੀਪ ਜੀ ਨੇ ਵੇਖਿਆ ਉਹਨਾਂ ਦੀਆਂ ਗੱਲਾਂ ਉਹਨਾਂ ਦੀ ਬਹੂ ਕਵਲ ਨੇ ਵੀ ਸੁਣ ਲਈਆਂ ਸੀ। ਬਹੂ, ਇਹ ਗੱਲ ਆਪਣੇ ਤੱਕ ਹੀ ਰੱਖੀਂ, ਕੁੜੀ ਦਾ ਮਾਮਲਾ ਆ, ਗੱਲ ਦਾ ਬਤੰਗੜ ਬਣਦੇ ਹੋਏ ਦੇਰ ਨਹੀਂ ਲੱਗਦੀ, ਉਹਦੇ ਭਵਿੱਖ ਦਾ ਸਵਾਲ ਆ, ਕੁਲਦੀਪ ਜੀ ਬੋਲੇ। ਹਾਂ ਮੰਮੀ ਜੀ, ਉਹ ਮੇਰੀ ਵੀ ਤਾਂ ਕੁਝ ਲੱਗਦੀ ਆ, ਭਲਾ ਮੈਂ ਕਿਉਂ ਗੱਲ ਫੈਲਾਉਂਗੀ, ਕਵਲ ਨੇ ਕਿਹਾ। ਕਵਲ ਨੇ ਸਹੁਰਿਆਂ ਨੂੰ ਪੂਰੀ ਤਰ੍ਹਾਂ ਅਪਣਾ ਲਿਆ ਸੀ। ਉਹ ਹਰ ਰਿਸ਼ਤੇ ਨੂੰ ਦਿਲ ਤੋਂ ਨਿਭਾ ਰਹੀ ਸੀ। ਘਰ ਦੀਆਂ ਗੱਲਾਂ ਘਰ ਵਿੱਚ ਹੀ ਰੱਖਦੀ, ਆਪਣੇ ਸਹੁਰਿਆਂ ਦੀ ਮਾਣ ਮਰਿਆਦਾ ਦਾ ਪੂਰਾ ਧਿਆਨ ਰੱਖਦੀ। ਵਕਤ ਇਵੇਂ ਹੀ ਗੁਜ਼ਰ ਰਿਹਾ ਸੀ। ਕਵਲ ਦੇ ਪਾਪਾ ਨੂੰ ਬਿਜ਼ਨਸ ਵਿੱਚ ਘਾਟਾ ਹੋ ਰਿਹਾ ਸੀ। ਉਹਨਾਂ ਦੇ ਉੱਤੇ ਕਰਜ਼ਾ ਵੀ ਬਹੁਤ ਹੋ ਗਿਆ ਸੀ। ਕਵਲ ਨੇ ਆਪਣੇ ਪਤੀ ਆਕਾਸ਼ ਨਾਲ ਇਸ ਬਾਰੇ ਗੱਲ ਕੀਤੀ। ਤੂੰ ਚਿੰਤਾ ਨਾ ਕਰ ਕਵਲ, ਅਸੀਂ ਪਾਪਾ ਜੀ ਦੀ ਮਦਦ ਜ਼ਰੂਰ ਕਰਾਂਗੇ। ਆਖਰ ਇਵੇਂ ਦੇ ਵਕਤ ਵਿੱਚ ਆਪਣੇ ਹੀ ਤਾਂ ਕੰਮ ਆਉਂਦੇ ਆ, ਆਕਾਸ਼ ਨੇ ਕਿਹਾ। ਆਕਾਸ਼ ਨੇ ਆਪਣੇ ਸਹੁਰੇ ਨੂੰ ਦਸ ਲੱਖ ਰੁਪਏ ਦੀ ਮਦਦ ਦਿੱਤੀ ਹਾਲਾਤ ਨੂੰ ਠੀਕ ਕਰਨ ਦੇ ਲਈ। ਹਾਲਾਤ ਕਾਫੀ ਹੱਦ ਤੱਕ ਠੀਕ ਹੋ ਰਹੇ ਸੀ ਕਿ ਪਤਾ ਚੱਲਦਾ ਆ ਕਿ ਕਵਲ ਦੀ ਭੈਣ ਨੂੰ ਸਰੀਰ ਦੇ ਕਿਸੇ ਅੰਗ ਵਿੱਚ ਇੱਕ ਗੰਢ ਹੋ ਗਈ ਆ, ਜੋ ਆਪਰੇਸ਼ਨ ਕਰਨ ਨਾਲ ਹੀ ਠੀਕ ਹੋ ਸਕਦੀ ਆ। ਇਹਨਾਂ ਸਾਰੀਆਂ ਗੱਲਾਂ ਦੀ ਜਾਣਕਾਰੀ ਕੁਲਦੀਪ ਜੀ ਨੂੰ ਵੀ ਸੀ। ਮੰਮੀ ਜੀ, ਮੈਂ ਕੁਝ ਦਿਨਾਂ ਦੇ ਲਈ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਮੇਰੀ ਛੋਟੀ ਭੈਣ ਦਾ ਆਪਰੇਸ਼ਨ ਵੀ ਆ ਤੇ ਪਿਛਲੇ ਕਾਫੀ ਸਮੇਂ ਤੋਂ ਮੇਰੇ ਮੰਮੀ ਪਾਪਾ ਬਿਜ਼ਨਸ ਵਿੱਚ ਆਏ ਉਤਾਰ ਚੜ੍ਹਾਵ ਤੋਂ ਕਾਫੀ ਪਰੇਸ਼ਾਨ ਆ। ਇਹੋ ਜਿਹੇ ਸਮੇਂ ਤੇ ਮੈਂ ਉਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ, ਕਵਲ ਨੇ ਕਿਹਾ। ਹਾਂ ਬਹੂ, ਤੂੰ ਚਲੀ ਜਾ ਆਪਣੇ ਪੇਕੇ, ਤੇਰੇ ਉੱਥੇ ਹੋਣ ਨਾਲ ਉਹਨਾਂ ਨੂੰ ਮਦਦ ਮਿਲ ਜਾਵੇਗੀ, ਕੁਲਦੀਪ ਜੀ ਨੇ ਕਿਹਾ। ਕੁਝ ਦਿਨ ਵੇਖ ਕੇ ਰਹਿ ਕੇ ਕਵਲ ਵਾਪਸ ਸਹੁਰੇ ਆ ਗਈ। ਉਹਦੀ ਭੈਣ ਦਾ ਇਲਾਜ ਵੀ ਵਧੀਆ ਹੋ ਗਿਆ ਸੀ ਤੇ ਪੇਕਿਆਂ ਦੇ ਹਾਲਾਤ ਵੀ ਹੁਣ ਠੀਕ ਹੋਣ ਲੱਗੇ ਸੀ। ਕਵਲ ਦੇ ਪਾਪਾ ਦੀ ਇੱਕ ਐਲ ਆਈ ਸੀ ਪਾਲਿਸੀ ਮਿਲ ਗਈ ਸੀ। ਉਹਦੇ ਪੈਸਿਆਂ ਨਾਲ ਉਹਨੇ ਆਪਣੇ ਜਵਾਈ ਤੋਂ ਲਿਆ ਹੋਇਆ ਕਰਜ਼ ਕਾਫੀ ਹੱਦ ਤੱਕ ਵਾਪਸ ਕਰ ਦਿੱਤਾ ਸੀ। ਕੁਝ ਵਕਤ ਬਾਅਦ ਕਵਲ ਤੇ ਆਕਾਸ਼ ਨੂੰ ਆਪਣੇ ਰਿਸ਼ਤੇਦਾਰਾਂ ਵਿੱਚ ਕਿਸੇ ਵਿਆਹ ਤੇ ਜਾਣਾ ਸੀ। ਉੱਥੇ ਇੱਕ ਔਰਤ ਨੂੰ ਕਵਲ ਨੂੰ ਕਹਿੰਦੀ ਆ, ਹੁਣ ਤੇਰੇ ਪਾਪਾ ਦੀ ਦੁਕਾਨ ਠੀਕ ਤਰ੍ਹਾਂ ਚੱਲ ਰਹੀ ਹੈ ਨਾ ਜਾਂ ਨਹੀਂ? ਉਹਨਾਂ ਨੂੰ ਤਾਂ ਬੇਟੇ ਵਰਗਾ ਦਮਾਦ ਮਿਲਿਆ ਆ, ਜਿਸ ਨੇ ਤੁਰੰਤ ਦਸ ਲੱਖ ਰੁਪਏ ਦੀ ਮਦਦ ਕਰ ਦਿੱਤੀ, ਨਹੀਂ ਤਾਂ ਕੀ ਹੁੰਦਾ? ਤੇ ਤੇਰੀ ਭੈਣ ਦੀ ਗੰਢ ਦਾ ਆਪਰੇਸ਼ਨ ਹੋ ਗਿਆ? ਗੰਢਾਂ ਵੀ ਤਰ੍ਹਾਂ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਤੇ ਉਹ ਕੈਂਸਰ ਤਾਂ ਨਹੀਂ? ਚੰਗੇ ਡਾਕਟਰ ਨੂੰ ਦਿਖਾਇਆ ਆ ਨਾ? ਉਹ ਔਰਤ ਬੋਲੀ ਜਾ ਰਹੀ ਸੀ। ਇਹ ਸਾਰੀਆਂ ਗੱਲਾਂ ਤੁਹਾਨੂੰ ਕਿਹਨੇ ਦੱਸੀਆਂ? ਕਵਲ ਨੇ ਪੁੱਛਿਆ। ਤੇਰੀ ਸੱਸ ਨੇ ਆਪਣੀ ਸਹੇਲੀ ਨੂੰ ਦੱਸਿਆ ਸੀ, ਉਹ ਮੇਰੀ ਵੀ ਸਹੇਲੀ ਆ ਨਾ।
ਤਾਂ ਉਹਨੇ ਮੈਨੂੰ ਦੱਸ ਦਿੱਤਾ, ਉਹ ਔਰਤ ਬੋਲੀ। ਕਵਲ ਦੁਖੀ ਮਨ ਨਾਲ ਘਰ ਵਾਪਸ ਆਉਂਦੀ ਆ। ਇੱਕ ਦੋ ਦਿਨਾਂ ਬਾਅਦ ਕਵਲ ਦੇ ਫੋਨ ਤੇ ਉਹਦੀ ਮਾਸੀ ਸੱਸ, ਮਾਮੀ ਜੀ, ਤਾਈ ਜੀ ਤੇ ਨਾ ਜਾਣੇ ਹੋਰ ਕਿੰਨੇ ਫੋਨ ਆਉਂਦੇ ਆ। ਸਾਰੇ ਉਹਦੇ ਕੋਲੋਂ ਉਹਦੀ ਭੈਣ ਤੇ ਪਿਤਾ ਦੀ ਆਰਥਿਕ ਸਥਿਤੀ ਦੇ ਬਾਰੇ ਵਿੱਚ ਪੁੱਛ ਰਹੇ ਸੀ ਤੇ ਕਵਲ ਦੇ ਬਾਰੇ ਵਿੱਚ ਵੀ ਕਈ ਗੱਲਾਂ ਪੁੱਛ ਰਹੇ ਸੀ ਜੋ ਕਵਲ ਨੂੰ ਬੇਇੱਜ਼ਤ ਕਰ ਰਹੀਆਂ ਸੀ। ਕਵਲ ਨੂੰ ਬਹੁਤ ਗੁੱਸਾ ਆਇਆ। ਉਹ ਸਿੱਧਾ ਕੁਲਦੀਪ ਜੀ ਦੇ ਕੋਲ, ਮੰਮੀ ਜੀ, ਮੈਂ ਇਸ ਘਰ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਦਿਲ ਤੋਂ ਆਪਣਾ ਮੰਨਿਆ, ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਮੈਨੂੰ ਤੇ ਮੇਰੇ ਪੇਕੇ ਵਾਲਿਆਂ ਨੂੰ ਆਪਣਾ ਪਰਿਵਾਰ ਮੰਨਿਆ ਆ। ਇਵੇਂ ਕਿਉਂ ਕਹਿ ਰਹੀ ਆ ਬਹੂ? ਕੁਲਦੀਪ ਜੀ ਬੋਲੇ। ਤੁਸੀਂ ਮੈਨੂੰ ਪਹਿਲੇ ਦਿਨ ਤੋਂ ਹੀ ਕਿਹਾ ਸੀ ਕਿ ਬਹੂ, ਘਰ ਦੀਆਂ ਗੱਲਾਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ। ਬੰਦ ਮੁੱਠੀ ਲੱਖ ਦੀ, ਖੁੱਲ ਗਈ ਤਾਂ ਕੱਖ ਦੀ। ਮੈਂ ਇਸ ਘਰ ਨੂੰ ਆਪਣਾ ਸਮਝਿਆ, ਤੁਹਾਨੂੰ ਸਾਰਿਆਂ ਨੂੰ ਆਪਣਾ ਮੰਨਿਆ, ਤਾਂ ਹੀ ਤਾਂ ਮੈਂ ਇਸ ਘਰ ਦੇ ਕਿੰਨੇ ਹੀ ਰਾਜ਼ ਆਪਣੇ ਤੱਕ ਰੱਖੇ, ਆਪਣੀ ਮਾਂ ਨੂੰ ਵੀ ਨਹੀਂ ਦੱਸੇ। ਤੇ ਤੁਸੀਂ ਕੀ ਕੀਤਾ? ਰਿਸ਼ਤੇਦਾਰਾਂ ਵਿੱਚ ਜਾਣ ਪਹਿਚਾਣ ਵਾਲਿਆਂ ਨਾਲ ਸਾਰਿਆਂ ਨੂੰ ਮੇਰੇ ਤੇ ਮੇਰੇ ਪੇਕੇ ਵਾਲਿਆਂ ਦੇ ਬਾਰੇ ਵਿੱਚ ਨਾ ਦੱਸਣ ਵਾਲੀਆਂ ਗੱਲਾਂ ਵੀ ਜੱਗ ਜ਼ਾਹਿਰ ਕਰ ਦਿੱਤੀਆਂ। ਤੁਸੀਂ ਉਹਨਾਂ ਨੂੰ ਕਿਹਾ ਕਿ ਮੇਰੇ ਕਾਫੀ ਵਾਲ ਚਿੱਟੇ ਆ, ਮੈਂ ਉਹਨਾਂ ਨੂੰ ਰੰਗ ਕਰਦੀ ਆ, ਮੈਂ ਨੀਂਦ ਵਿੱਚ ਖਰਾਟੇ ਮਾਰਦੀ ਆ। ਆਪਣੀ ਬਹੂ ਦੀਆਂ ਇਹ ਗੱਲਾਂ ਸਾਰਿਆਂ ਨੂੰ ਦੱਸਣੀਆਂ ਕੀ ਇਹ ਸਹੀ ਆ? ਤੁਸੀਂ ਤਾਂ ਸਾਡੇ ਪਤੀ ਪਤਨੀ ਦੇ ਵਿਵਾਹਿਕ ਜੀਵਨ ਨਾਲ ਜੁੜੀਆਂ ਗੱਲਾਂ ਵੀ ਬਾਹਰ ਦੱਸ ਦਿੱਤੀਆਂ ਆ। ਮੈਂ ਤਾਂ ਕਦੀ ਕਿਸੇ ਨੂੰ ਨਹੀਂ ਕਿਹਾ ਕਿ ਤੁਹਾਡੇ ਲਗਭਗ ਸਾਰੇ ਦੰਦ ਨਕਲੀ ਆ। ਤੁਸੀਂ ਪਤਲੇ ਦਿਖਣ ਦੇ ਲਈ ਕਮਰ ਵਿੱਚ ਟਮੀ ਟੱਕਰ ਦਾ ਇਸਤੇਮਾਲ ਕਰਦੇ ਹੋ। ਤੁਸੀਂ ਮੇਰੇ ਪਾਪਾ ਦੇ ਬਿਜ਼ਨਸ ਵਿੱਚ ਨੁਕਸਾਨ ਦੇ ਬਾਰੇ ਵੀ ਸਾਰਿਆਂ ਨੂੰ ਦੱਸਿਆ, ਨਾਲ ਦੀ ਨਾਲ ਇਹ ਵੀ ਦੱਸਿਆ ਕਿ ਉਹਨਾਂ ਦੇ ਦਮਾਦ ਨੇ ਉਹਨਾਂ ਦੀ ਮਦਦ ਕੀਤੀ ਸੀ। ਮੇਰੀ ਕੁਆਰੀ ਭੈਣ ਦੀ ਸਰੀਰਕ ਤਕਲੀਫ ਨੂੰ ਵਧਾ ਚੜਾ ਕੇ ਸਾਰਿਆਂ ਨੂੰ ਦੱਸਿਆ। ਮੇਰੇ ਚਾਚਾ ਜੀ ਦੀ ਬੇਟੀ ਦੀ ਆਪਣੇ ਪਤੀ ਨਾਲ ਕਿਸ ਗੱਲ ਤੇ ਅਣਬਣ ਹੋ ਗਈ, ਇਸ ਵਜ੍ਹਾ ਤੋਂ ਉਹ ਇੱਕ ਮਹੀਨੇ ਤੋਂ ਆਪਣੇ ਪੇਕੇ ਰਹਿ ਰਹੀ ਆ, ਇਹ ਗੱਲ ਵੀ ਤੁਸੀਂ ਬਾਹਰ ਕਰ ਦਿੱਤੀ। ਉਹਨਾਂ ਦਾ ਮਸਲਾ ਤਾਂ ਕੱਲ ਨੂੰ ਸਹੀ ਹੋ ਜਾਵੇਗਾ, ਆਪਸ ਵਿੱਚ ਸੁਲ੍ਹਾ ਵੀ ਹੋ ਜਾਵੇਗੀ, ਪਰ ਹੁਣ ਲੋਕ ਉਹਨਾਂ ਨੂੰ ਗਲਤ ਤਰ੍ਹਾਂ ਜੱਜ ਕਰਨਗੇ। ਕੀ ਇਹ ਗੱਲ ਬਾਹਰ ਕਰਨੀ ਜ਼ਰੂਰੀ ਸੀ? ਕੀ ਤੁਸੀਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਆਪਣਾ ਨਹੀਂ ਸਮਝਦੇ? ਹਰ ਰਿਸ਼ਤੇ ਦੀ ਨੀਂਹ ਵਿਸ਼ਵਾਸ ਤੇ ਟਿਕੀ ਹੁੰਦੀ ਆ। ਤੁਸੀਂ ਮੇਰਾ ਵਿਸ਼ਵਾਸ ਤੋੜਿਆ ਆ। ਅੱਜ ਤੋਂ ਮੇਰੇ ਕੋਲੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਉਮੀਦ ਨਾ ਰੱਖਣਾ। ਆਪਣੇ ਭਵਿੱਖ ਵਿੱਚ ਇਵੇਂ ਦਾ ਵਿਵਹਾਰ ਕੀਤਾ ਤਾਂ ਮੈਂ ਵੀ ਤੁਹਾਡੇ ਤੇ ਤੁਹਾਡੇ ਰਿਸ਼ਤੇਦਾਰਾਂ ਦੇ ਰਾਜ਼ ਸਾਰਿਆਂ ਨੂੰ ਦੱਸੂੰਗੀ।
ਤੁਸੀਂ ਇੱਜ਼ਤ ਵਾਲੇ ਕੰਮ ਕਰੋਗੇ ਤਾਂ ਹੀ ਮੈਂ ਤੁਹਾਨੂੰ ਇੱਜ਼ਤ ਦੇ ਸਕਾਂਗੀ, ਕਵਲ ਨੇ ਕਿਹਾ। ਬਹੂ ਦੀ ਚੇਤਾਵਨੀ ਤੋਂ ਸੱਸ ਹੁਣ ਸੰਭਲ ਗਈ। ਘਰ ਦੀਆਂ ਗੱਲਾਂ ਉਹ ਘਰ ਤੱਕ ਹੀ ਰੱਖਣ ਲੱਗੀ। ਸੋ ਦੋਸਤੋ, ਆਪਣੀ ਬਹੂ ਤੇ ਉਹਦੇ ਪਰਿਵਾਰ ਨੂੰ ਵੀ ਆਪਣਾ ਸਮਝੋ। ਉਹਨਾਂ ਦੇ ਘਰ ਪਰਿਵਾਰ ਦੀ ਬੁਰਾਈ ਜਾਂ ਸਮੱਸਿਆ ਦੀ ਗੱਲ ਕਦੀ ਵੀ ਕਿਸੇ ਦੇ ਸਾਹਮਣੇ ਨਾ ਕਰੋ, ਤਾਂ ਹੀ ਤਾਂ ਰਿਸ਼ਤਿਆਂ ਦੀ ਡੋਰ ਮਜ਼ਬੂਤ ਰਹੇਗੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।